ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਕਰਤਾਰਪੁਰ ਥਾਣੇ ਵਿੱਚ ਇੱਕ ਐਫਆਰ ਦੀ ਕਾਪੀ ਲੈਣ ਵਾਸਤੇ ਪਹੁੰਚੇ ਸਾਂ ਇਹ ਪਿੰਡ ਕਾਲਾ ਬਾਈਆਂ ਦੇ ਵਿੱਚ ਇੱਕ ਡੇਰਾ ਵਾ ਓਂਕਾਰਨਾਥ ਓਂਕਾਰਨਾਥ ਦੇ ਨਾਂ ਤੇ ਬਣਿਆ ਹੈ ਓਂਕਾਰਨਾਥ ਦੇ ਨਾਂ ਤੇ ਡੇਰਾ ਤੇ ਬਣਿਆ ਹੈ ਪਰ ਉੱਥੇ ਪੂਰੀ ਮਨਮਤ ਹੋ ਰਹੀ ਹੈ ਸ੍ਰੀ ਖਡਪਰ ਸਾਹਿਬਾਂ ਦੀਆਂ ਲੜੀਆਂ ਆਰੰਭ ਹੋਈਆਂ ਹਨ ਪਾਠੀਆਂ ਨੇ ਉੱਥੇ ਪੂਰੀ ਮਨਮਤ ਕਰਦੇ ਹਨ ਜਿਹੜੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਇੱਕ ਪਾਰਟੀ ਦੇ ਦਾ ਨਾਮ ਆ ਹਰ ਕਮਲ ਸਿੰਘ ਇਹ ਜਲੰਧਰ ਕਿਸ਼ਨਗੜ੍ਹ ਦਾ ਰਹਿਣ ਵਾਲਾ ਸੀ ਇਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕੀ ਕੀਤਾ ਕਿ ਛੋਲੇ ਜਪਣੇ ਸ਼ੁਰੂ ਕਰ ਦਿੱਤੇ ਤੇ ਨਾਲ ਆਪਣੇ ਪੈਰਾਂ ਵਾਲੇ ਝੂਠੇ ਹੱਥ ਲਾ ਕੇ ਪੈਰਾਂ ਨੂੰ ਮਲ ਜਿੰਦਾਵਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਅੰਗਾਂ ਨੂੰ ਹੱਥ ਲਾਈ ਜਾਂਦਾ ਤੇ ਇਹ ਬੰਦਾ ਜਿਹੜਾ ਵਾ ਬਹੁਤ ਕਰੈਕਟ ਲੱਗ ਸੀ ਸਾਨੂੰ ਪਤਾ ਲੱਗਾ ਅਸੀਂ ਤੁਰਤ ਕੱਲ ਉਸ ਪਿੰਡ ਵਿੱਚ ਗਏ ਆ ਜਿੱਥੇ ਪੂਰੀ ਮਨਮਤ ਹੋ ਰਹੀ ਸੀ ਉਹ ਪਿੰਡ ਵਾਲਿਆਂ ਨੂੰ ਦੱਸ ਕੇ ਆਏ ਕਿ ਇਹ ਸ੍ਰੀ ਅਕਾਲਤਾ ਸਾਹਿਬ ਤੁਹਾਡਾ ਸਾਰਾ ਮਸਲਾ ਲੈ ਕੇ ਜਾਵਾਂਗੇ ਤੇ ਅਗੇ ਉਸ ਗ੍ਰੰਥੀ ਉਸ ਪਾਠੀ ਦੇ ਉੱਪਰ ਅਸੀਂ ਆਪ ਹੀ ਦਰਜਵੀ ਕਰਾਵਾਂਗੇ ਜਦੋਂ ਅਸੀਂ ਥਾਣਾ ਕੋਰਤਾਰਪੁਰ ਐਸਐਚਓ ਦੇ ਕੋਲ ਪਹੁੰਚੇ ਹਾਂ ਉਹਨੇ ਸਾਡੀ ਦਰਖਾਸਤ ਲੈਂਦੀਆਂ ਸਾਹ ਹੀ ਤੁਰੰਤ ਉਸੇ ਵੇਲੇ ਉਸ ਦੋਸ਼ੀ ਦੇ ਉੱਪਰ ਕਾਨੂੰਨੀ ਕਾਰਵਾਈ ਕਰਕੇ 298 ਧਾਰਾ ਲਾ ਕੇ ਐਫਆਈਆਰ ਦਰਜ ਕਰ ਦਿੱਤੀ ਆ ਅਸੀਂ ਪ੍ਰਸ਼ਾਸਨ ਦਾ ਧਨਵਾਦ ਵੀ ਕਰਦੇ ਆ ਤੇ ਨਾਲ ਪਾਰਟੀ ਸਿੰਘਾਂ ਤੇ ਗਰੰਤੀ ਸਿੰਘਾਂ ਨੂੰ ਸੂਚੇਤ ਹੋਣ ਵਾਸਤੇ ਤਾੜਨਾ ਵੀ ਕਰਦੇ ਆ ਕਿ ਜਿਹੜਾ ਤੁਸੀਂ ਅੱਜ ਉਪਾਰ ਬਣਾ ਲਿਆ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਨਹੀਂ ਕਰਦੇ ਉਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਜਿਹਦੀ ਜਿਹਦੀ ਇਦਾਂ ਦੀ ਕੋਈ ਗੱਲ ਸਾਡੇ ਤੱਕ ਪਹੁੰਚੀ ਹੈ ਪਹੁੰਚੇਗੀ ਅਸੀਂ ਤੁਰੰਤ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਾਵਾਂਗੇ ਭੜਕੇ ਇਹ ਨਾ ਚੋ ਕੇ ਸਾਡੇ ਛੋਟੇ ਛੋਟੇ ਬੱਚੇ ਆ ਜੇ ਗੁਰੂਗ੍ਰਾਮ ਸਿਆਦੀ ਜੂਰੀ ਚ ਬੈ ਕੇ ਬਾਣੀ ਪੜਨੀ ਹੈ ਸਤਿਕਾਰ ਦੇ ਨਾਲ ਪੜਿਓ ਨਹੀਂ ਤਾਂ ਆ ਫੀਆਰ ਦੀ ਕਾਪੀ ਵੇਖ ਲਓ ਉਹ ਦੋਸ਼ੀ ਦੇ ਉੱਤੇ ਜਿਹੜਾ ਪਰਚਾ ਦਰਜ ਕਰ ਦਿੱਤਾ ਵਾ ਉਹ ਵੀਡੀਓ ਤੁਹਾਡੇ ਤੱਕ ਆਜਣੀ ਹੈ ਪਾਰਤੀ ਸਿੰਘ ਕਈ ਕੀ ਕਰਦੇ ਨੇ ਕਈ ਮਰਜ਼ਾਦਾ ਵਿੱਚ ਮਰਜ਼ਾਦਾ ਚ ਰਹਿੰਦੇ ਨੇ ਤੇ ਕਈ ਜਿਹੜੇ ਅਮਲ ਨਸ਼ਾ ਵੀ ਕਰਦੇ ਨੇ ਅਸੀਂ ਉਹ ਵੀ ਤੈਅ ਤੱਕ ਜਾ ਕੇ ਇਹਨਾਂ ਪਾਠੀਆਂ ਉੱਪਰ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਜੇ ਕਿਸੇ ਨੇ ਕੋਈ ਕਿਸੇ ਪ੍ਰਕਾਰ ਦਾ ਨਸ਼ਾ ਕੀਤਾ ਇੱਕ ਦਰਖਾਸਤ ਦਿੱਤੀ ਸੀ ਪਿੰਡ ਖਾਲਾ ਬਾਈਆਂ ਦੇ ਵਿੱਚ ਡੇਰਾ ਉਹ ਦਾ ਓੰਕਾਰਨਾਥ ਦੇ ਨਾਮ ਤੇ ਬਣਿਆ ਹੈ ਉੱਥੇ ਸ੍ਰੀ ਫੰਡਪੁਰ ਸਾਹਿਬ ਬਹੁਤ ਬਹਿਤ ਸੰਗਤਾਂ ਕਰਉਂਦੀਆਂ ਹਨ ਇੱਕ ਪਾਠੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਬੈਠ ਕੇ ਜਿਹਦਾ ਨਾਂ ਹੈ ਹਰਮਨ ਸਿੰਘ ਉਸ ਪਾਠੀ ਨੇ ਕੀ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਛੋਲੇ ਜਿਪਣੇ ਸ਼ੁਰੂ ਕਰ ਦਿੱਤੇ ਨਾਲ ਪੈਰਾਂ ਨੂੰ ਹੱਥ ਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅੰਗਾਂ ਨੂੰ ਲਾਏ ਗਏ ਇਹ ਜਿਹੜੀ ਬੇਦਖੀ ਕੀਤੀ ਗਈ ਇਹ ਨਾਂ ਸਾਡੇ ਕੋਲੋਂ ਸਾਰੇ ਗਈ ਜਦੋਂ ਸਾਡੇ ਕੋਲ ਵੀਡੀਓ ਆਈ ਅਸੀਂ ਤੁਰਤ ਉਸ ਪਿੰਡ ਵਿੱਚ ਪਹੁੰਚੇ ਹਾਂ ਉਸ ਪਿੰਡ ਵਿੱਚ ਜਿਹੜਾ ਓੰਕਾਰ ਨਾਸਤੇ ਨਾਂ ਤੇ ਡੇਰਾ ਬਣਿਆ ਹੈ ਜਿੱਥੇ ਲੋਕ ਬਹੁਤ ਸ੍ਰੀ ਖੰਡ ਪਾਤ ਸਾਹਿਬ ਪਰਉਦੇ ਹਨ ਪਰ ਉਥੋਂ ਦੀ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਇੱਕ ਪੰਚਾਇਤ ਹੈ ਕੋਈ ਅਮਰਤਾਰੀ ਨਹੀਂ ਉਥੇ ਕਈ ਵਾਰਾਂ ਜਿਹੜੀਆਂ ਬਹੁਤ ਜ਼ਿਆਦਾ ਗਲਤੀਆਂ ਉਹ ਕਰਦੇ ਨੇ ਉਹ ਗਲਤੀਆਂ ਨੂੰ ਪਿੰਡ ਵਿੱਚ ਹੀ ਗੁਪਤ ਕਰ ਦਿੰਦੇ ਹਨ ਜਦੋਂ ਇਹ ਗੱਲ ਸਾਡੇ ਤੱਕ ਆਈ মিডিਆ ਰਾਈ ਤੇ ਅਸੀਂ ਤੁਰੰਤ ਉਸੇ ਵੇਲੇ ਹਸਪਤਾਲ ਵਿੱਚ ਪਹੁੰਚੇ ਤੇ ਐਸਐਚਓ ਜਿਹੜੇ ਇੱਥੇ ਮੌਜੂਦਾ ਹਨ ਕਰਤਾਰਪੁਰ ਉਹਨਾਂ ਨੂੰ ਇੱਕ ਤਰਖਾ ਦਿੱਤੀ ਉਹਨਾਂ ਨੇ ਤੁਰੰਤ ਉਸੇ ਵੇਲੇ 298 ਧਾਰਾ ਲਾ ਕੇ ਉਹ ਦੋਸ਼ੀ ਨੂੰ ਹਰਕਮਨ ਸਿੰਘ ਨੂੰ ਫੜ ਕੇ ਤੇ ਜੇਲ੍ਹ ਦੇ ਸਲਾਖਾ ਵਿੱਚ ਭੇਜ ਦਿੱਤਾ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਨਾਲ ਇੱਕ ਇਹ ਗੱਲ ਕਰਦੇ ਹਾਂ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੱਖ ਪੰਥ ਦੀ ਸ਼ਾਨ ਹੈ ਤੇ ਨਾਲ ਹੀ ਉਥੋਂ ਦੇ ਜਿਹੜੇ ਨੁਮਾਇੰਦੇ ਹਨ ਉਹਨਾਂ ਨੂੰ ਬੇਨਤੀ ਕਰਦੇ ਹਾਂ ਹੱਥ ਜੁੜ ਕੇ ਕਿ ਕਿਉਂ ਨਹੀਂ ਇਤਨਾ ਧਿਆਨ ਦੇ ਰਹਿ ਜਿਹੜੇ ਪੰਜਾਬ ਵਿੱਚ ਡੇਰੇ ਬਣੇ ਹਨ ਇਹ ਇੱਕ ਇਹਨਾਂ ਨੇ ਕਾਰੋਬਾਰ ਲੋਕਾਂ ਨੇ ਖੋਲੇ ਨੇ ਜਿਹੜਾ ਉਹ ਡੇਰੇ ਦਾ ਮੇਨ ਜਿਹੜਾ ਸੀ ਉਹ ਬੇਬੁਰਾ ਸੀ ਕੋਈ ਗੁਰੂ ਆਲਾ ਨਹੀਂ ਨਾ ਜਿਹੜਾ ਕਵਲਨਾਥ ਦੇ ਨਾਂ ਤੇ ਕੋਰਨਾਥ ਦਾ ਉਹਦੇ ਨਾਂ ਤੇ ਡੇਰੇ ਦਾ ਨਾਂ ਹੈ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਮੈਂ ਸ੍ਰੀ ਅਕਾਲ ਤਖਤ ਸਾਹਿਬ ਜefeਦਾਰ ਦੇ ਕੋਲੋਂ ਮੰਗ ਕਰਦਾ ਹਾਂ ਕਿ ਇਸ ਡੇਰੇ ਦੇ ਅੰਦਰ 19 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਇਹਨਾਂ ਨੇ ਇੱਕ ਡੇਰੇ ਵਾਲਿਆਂ ਨੇ ਦੁਕਾਨਦਾਰੀਆਂ ਬਣਾਈਆਂ ਨੇ ਲੋਕਾਂ ਦੇ ਕੋਲੋਂ 11-11000 ਰੁਪਏ ਭੇਟਾ ਲਏ ਨੇ ਪਾਰਟੀਆਂ ਨੂੰ ਇਹ 61 ਤੋਂ ਜਾਂ 3600 ਦੇ ਦੇ ਨੇ ਤੇ ਪਾਰਟੀਆਂ ਨੂੰ ਵੀ ਅੱਜ ਅਸੀਂ ਦੱਸ ਦੇਣਾ ਚਾਹੁੰਦੇ ਮੀਡੀਆ ਰਾਈ ਕਿ ਬਾਜ ਆ ਜੋ ਜਿਹੜਾ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬਹਿ ਕੇ ਮਨਮਤ ਕਰਦੇ ਆ ਪੈਰਾਂ ਵਾਲੇ ਹੱਥ ਗੁਰੂ ਗ੍ਰੰਥ ਸਾਹਿਬ ਨੂੰ ਲਾਉਂਦੇ ਜੇ ਗੁਰੂ ਸਾਹਿਬ ਦੀ ਤਾਬਿਆਂ 'ਚ ਬਹਿ ਕੇ ਮਨਮਤ ਕਰਦੇ ਜੇ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਹੁਣ ਕਮਲ ਸਿੰਘ ਜਿਹੜਾ ਪਾਰਟੀਆਂ ਉਹਨੂੰ ਤਾਂ ਫਰਜਾ ਤਰਜ ਕਰਕੇ 298 ਧਾਰਾ ਲਾ ਕੇ ਜੇਲ੍ਹ ਚ ਭੇਜਦਾ ਪ੍ਰਸ਼ਾਸਨ ਨੇ ਪਰ ਜਿਹੜੀ ਗਾੜੀ ਵੀ ਸਾਡੇ ਕੋਲੋਂ ਕੋਈ ਸ਼ਿਕਾਇਤ ਆਈ ਏਦਾਂ ਦੀ ਉਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਉਹਨਾਂ ਪਾਰਟੀਆਂ ਤੇ ਗਰੰਟੀਆਂ ਦੇ ਉੱਤੇ ਵੀ ਜਿਹੜੇ ਅਨਗੇਲੀਆਂ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਜੂਰੀ ਚ ਬਹਿ ਕੇ ਮਨਮਤ ਕਰਦੇ ਨੇ ਅਤੇ ਬੇਦਮੀ ਕਰਦੇ ਨੇ ਉਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਵੀ ਇਹਨਾਂ ਦੇ ਹੱਕ ਵਿੱਚ ਆਵੇਗਾ ਉਹਦਾ ਵੀ ਹਿਹਾੜੀ ਨਹੀਂ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ